ਅੱਜ ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਜ਼ਿਲ੍ਹੇ ਦੇ ਪਿੰਡ ਨਿਆ ਸ਼ਹਿਰ ਬਡਾਲਾ ਵਿਖੇ ਗੁੱਗਾ ਨੌਮੀ ਦੇ ਮੌਕੇ ਤੇ ਜਿੱਥੇ ਝੰਡੇ ਦੀ ਕੁਸ਼ਤੀ ਵਾਸਤੇ ਛਿੰਝ ਮੇਲਾ ਹੋਇਆ, ਜਿੱਥੇ ਵੱਖ-ਵੱਖ ਪਿੰਡਾਂ ਤੋਂ, ਦੂਰ ਦੁਰਾਡਿਆਂ ਤੋਂ ਜੋ ਪਹਿਲਵਾਨ ਆਏ ਤੇ ਉਹਨਾਂ ਨੇ ਝੰਡੇ ਦੀ ਕੁਸ਼ਤੀ ਲੜੀ ਤੇ ਦੋ ਲੱਖ ਇਕਵੰਜਾ ਹਜ਼ਾਰ ਦਾ ਪਹਿਲਾ ਇਨਾਮ ਸੀ। ਇਸੇ ਤਰ੍ਹਾਂ ਸਾਲਾਨਾ ਜੋ ਗੁੱਗਾ ਮਾੜੀ ਤੇ ਮੇਲਾ ਹੁੰਦਾ ਹੈ ਬਡਾਲੇ ਵਿਖੇ, ਉਹ ਉਸ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਸੰਗਤਾਂ ਨੇ ਜਿੱਥੇ ਮੱਥਾ ਟੇਕਿਆ ਗੁੱਗਾ ਪੀਰ ਤੋਂ ਤੇ ਬਾਬਾ ਗੁਰੂ ਗੋਰਖਨਾਥ ਤੋਂ ਆਪਣੇ ਸ਼ੁਭ ਕਾਮਨਾਵਾਂ ਆਪਣੇ ਜੀਵਨ ਵਾਸਤੇ ਮੰਗੀਆਂ, ਉੱਥੇ ਹੀ ਇਸ ਸਾਰੇ ਮੇਲੇ ਦੇ ਜੋ ਆਯੋਜਕ ਨੇ ਭਾਜਪਾ ਦੇ ਸੀਨੀਅਰ ਨੇਤਾ ਖੁਸ਼ਵੰਤ ਰਾਏ ਗਿੱਗਾ, ਜੋ ਇਹ ਨਵਾਂ ਸ਼ਹਿਰ ਦੇ ਪ੍ਰਾਚੀਨ ਪੁਰਾਣੇ ਨਿਵਾਸੀ ਨੇ, ਅਤੇ ਨਵਾਂ ਬਡਾਲੇ ਦੇ ਹੀ ਖਰੜ ਨਗਰ ਕੌਂਸਲ ਦੇ ਛੱਬੀ ਵਾਰਡ ਦੇ ਕੌਂਸਲਰ ਜਸਵੀਰ ਸਿੰਘ ਰਾਣਾ ਜੌਨੀ, ਉਹਨਾਂ ਨੇ ਸਾਰੀ ਵਾਗਡੋਰ ਸੰਭਾਲੀ ਹੈ ਤੇ ਬਹੁਤ ਵਧੀਆ ਆਯੋਜਨ ਹੋਇਆ ਤੇ ਹਰ ਤਰ੍ਹਾਂ ਦੇ ਇੱਥੇ ਜੋ ਹੈ ਹਰ ਵਰਗ, ਹਰ ਜੋ ਹੈ ਪਾਰਟੀ ਦੇ ਲੋਕ ਪਹੁੰਚੇ, ਭਾਵੇਂ ਉਹ ਸ਼ਾਮ ਲਾਲ ਗੂੜਾ ਮਾਜਰੀਆਂ ਜਾਂ ਅਕਾਲੀ ਦਲ ਉੱਨੀ ਸੌ ਵੀਹ ਦੇ ਭਜਨ ਸਿੰਘ ਸ਼ੇਰਗਿੱਲ ਐਸਜੀਪੀਸੀ ਮੈਂਬਰ, ਭਾਵੇਂ ਉਹ ਕਾਂਗਰਸ ਦੇ ਨੇ ਬੀਬੀ ਸਰਬਜੀਤ ਕੌਰ ਤੇ ਜਾਂ ਉਹ ਆਪ ਪਾਰਟੀ ਜਾਂ ਅਕਾਲੀ ਦਲ ਦੇ, ਹਰ ਤਰ੍ਹਾਂ ਦੇ ਪਹੁੰਚੇ ਤੇ ਅਮੂ ਹੋ ਗਏ। ਤੇ ਇਸ ਤਰ੍ਹਾਂ ਉਹਨਾਂ ਨੇ ਸ਼ੋਭਾ ਵਧਾਈ ਤੇ ਜੋ ਬਹੁਤ ਜੋਸ਼ ਸੀ ਤੇ ਨੌਜਵਾਨਾਂ ਨੂੰ ਨਸ਼ੇ ਦੂਰ ਰਹਿ ਕੇ ਛਿੰਝਾਂ ਵੱਲ ਜੁੜਨ ਤੇ ਆਪਣੇ ਦੇਸ਼ ਦੀ ਸੇਵਾ ਲਈ ਪ੍ਰੇਰਣਾ ਦਿੱਤੀ। ਮੁਬਾਰਕਾਂ।
ਬਹੁਤ ਸਿਆਣੇ ਅਨਾਉਂਸਰ ਸਾਡੇ ਇੰਟਰਨੈਸ਼ਨਲ ਅਨਾਉਂਸਰ ਨੇ। ਇਹ ਸਾਡੇ ਡੇਟਾਂ ਸਾਰੀਆਂ ਇਹ ਜ਼ੁਬਾਨੀ ਯਾਦ ਨੇ, ਕਿੱਥੇ ਕਿੱਥੇ ਦੰਗਲ ਹੋਣੇ ਨੇ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਜਿਹੜੇ ਬੋਲਣ ਅਨਾਉਂਸਮੈਂਟ ਕਰਦੇ ਆ, ਬਹੁਤ ਢੰਗ ਤਰੀਕਾ ਉਹਨਾਂ ਦਾ ਵਧੀਆ ਹੈ ਤੇ ਸਾਰੇ।
ਬਾਬਾ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਹਲਕਾਰੇ ਵਾਲੇ ਸੰਤ ਬਾਬਾ ਰਾਮ ਸਿੰਘ ਹਰ ਸਾਲ ਲੈ ਕੇ ਇਸ ਸਮਾਗਮ ਨੂੰ ਆਰੰਭ ਕਰਦੇ ਹਾਂ। ਲੋਕਾਂ ਦਾ ਦੇ ਸਤਿਕਾਰ ਤੋਂ ਸਾਰੇ ਸੰਗਤਾਂ ਦੇ ਸਤਿਕਾਰ ਕਰਦੇ ਹਾਂ।
ਮੈਂ ਰਾਣਾ ਜਸਵੀਰ ਸਿੰਘ ਜੋਨੀ, ਵਾਰਡ ਨੰਬਰ ਛੱਬੀ, ਨਵਾਂ ਸ਼ਹਿਰ ਬਡਾਲਾ। ਜੋ ਅੱਜ ਸਾਡਾ ਗੁੱਗਾ ਨੌਮੀ ਦਾ ਮੇਲਾ ਏ, ਇਹ ਸਾਡਾ ਪ੍ਰਤੀਨਿਕ ਮੇਲਾ ਏ, ਪ੍ਰਾਚੀਨ ਬਹੁਤ, ਮਤਲਬ ਪੁਰਾਣਾ ਟਾਈਮ ਦਾ ਚੱਲਦਾ ਆ ਰਿਹਾ ਏ। ਤੇ ਅਸੀਂ ਇਹ ਮ- ਮੇਲੇ ਨੂੰ ਬੜੇ ਪਿੰਡ ਦੇ ਮੇਰੇ ਨਾਲ ਯੁਵਕ ਸੇਵਾਵਾਂ ਕਲੱਬ ਹੁੰਦਾ ਹੈ, ਜੋ ਝੰਡੀ ਦੀ ਕੁਸ਼ਤੀ ਦੋ ਲੱਖ ਇਕਵੰਜਾ ਹਜ਼ਾਰ ਤੇ ਛ- ਦੂਜੀ ਝੰਡੀ ਦੀ ਕੁਸ਼ਤੀ ਇਕਹੱਤਰ ਹਜ਼ਾਰ, ਤੇ ਉਹਦੇ ਬਾਅਦ ਸੱਭਿਆਚਾਰਕ ਮ- ਮੇਲਾ ਪੰਮਾ ਦੁੰਮੇਵਾਲ, ਜੋ ਸੱਤ ਵਜੇ ਤੇ ਸ਼ੋਅ, ਲਾਈਵ ਸ਼ੋਅ ਚੱਲੂਗਾ। ਖੁੱਲ੍ਹਾ ਅਖਾੜਾ ਪੰਮਾ ਦੁੰਮੇਵਾਲ ਜੀ ਦਾ। ਤੇ ਇਹ ਸਾਡਾ ਮੇਲਾ ਪ੍ਰਾਚੀਨ ਮੇਲਾ ਹੈ ਤੇ ਅਸੀਂ ਬਹੁਤ ਧੰਨਵਾਦ ਹੈ ਜਨਤਾ ਇੱਥੇ ਪਹੁੰਚੀ।
ਕਿੱਥੋਂ ਕਿੱਥੋਂ ਛਿੰਝਾਂ ਲੋਕੀ ਆਏ ਤੇ ਕੀ ਲੋਕਾਂ ਦਾ ਉਤਸ਼ਾਹ ਹੈ ਕਿੰਨਾ ਨੌਜਵਾਨਾਂ ਵਾਸਤੇ?
ਲੋ- ਲੋਕਾਂ ਦਾ ਬਹੁਤ ਉਤਸ਼ਾਹ ਉਤਸ਼ਾਹ ਹੈ ਜੀ। ਇਹ ਵੀ ਪੰਦਰਾਂ ਸੋਲਾਂ ਪਿੰ- ਪਿੰਡਾਂ ਦਾ ਮੇਲਾ ਹੈ ਜੀ, ਜਿੱਥੇ ਸਾਡੇ ਲਾਗ ਨੇੜੇ ਦੇ ਬਹੁਤ ਸਾਰੇ ਪਿੰਡ ਸਾਰੇ ਇਕੱਠੇ ਹੁੰਦੇ ਆ ਜੀ, ਤੇ ਬੜੇ ਦਿਲਾਂ ਖੁੱਲ੍ਹ ਕੇ ਲੋਕ ਇਸ ਮੇਲੇ ਤੇ ਪਹੁੰਚਦੇ ਆ। ਤੇ ਪ- ਇਹ ਮਤਲਬ ਨਾ ਸਾਡੇ ਜਨਮਾਂ ਤੋਂ ਪਹਿਲਾਂ ਦਾ ਜਿਹੜਾ ਚੱਲ ਰਿਹਾ ਹੈ,
ਸੌ ਸਾਲ ਤੋਂ ਵੀ ਵੱਧ ਟਾਈਮ ਹੋ ਗਿਆ ਜੀ।
ਇਹ ਇਹ ਨਸ਼ਿਆਂ ਤੋਂ ਜਿਹੜੇ ਅੱਜ ਦਾ ਯੂਥ ਹੈ, ਜੋ ਇਹਨਾਂ ਨੂੰ ਭਲਵਾਨਾਂ ਨੂੰ ਸਹੀ ਮੈਸੇਜ ਦਿੰਦਾ ਹੈ ਵੀ ਅਸੀਂ ਨਸ਼ਿਆਂ ਤੋਂ ਦੂਰ ਰਹੀਏ। ਜੋ ਅੱਜ ਪੰਜਾਬ ਦਾ ਛੇਵਾਂ ਦਰਿਆ ਵਗ ਰਿਹਾ ਹੈ, ਉਸ ਨੂੰ ਥੰਮ ਪਾਉਣ ਵਾਸਤੇ ਇਹ ਸੱਭਿਆਚਾਰਕ ਮੇਲੇ ਤੇ ਇਹ ਪ੍ਰੋਗਰਾਮ ਹੋਣੇ ਬਹੁਤ ਜ਼ਰੂਰੀ ਹੈ। ਮੈਂ ਇੱਕ ਵਾਰ ਫੇਰ ਗੁੱਗਾ ਨੌਮੀ ਤੇ ਜਨਮ ਅਸ਼ਟਮੀ ਸਭ ਨੂੰ ਦਿਲੋਂ ਲੱਖ ਲੱਖ ਵਧਾਈ ਦਿੰਦਾ ਤੇ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਇਸ ਮੇਲੇ ਤੇ, ਸਭ ਦਾ ਹੱਥ ਜੋੜ ਕੇ ਦਿਲੋਂ ਧੰਨਵਾਦ ਕਰਦਾ।
ਸ਼ਾਮ ਲਾਲ ਜੀ ਉਚੇਚੇ ਤੌਰ ਤੇ ਉਹਨਾਂ ਦੀ ਟੀਮ ਜਿਹੜੀ ਆਈ ਹੈ, ਸਾਰਿਆਂ ਦਾ ਸਵਾਗਤ ਨਿੱਘੀ ਜੀ ਆਇਆਂ ਨੂੰ welcome ਕਰਦੇ ਹਾਂ ਆਪਾਂ।
ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਪ੍ਰਿਆ ਮਿੱਤਰ ਸ਼ਾਮ ਲਾਲ ਗੁੱਜਰ ਜੀ, ਗੂੜੇ ਵਾਲੇ ਸਰਪੰਚ ਤੇ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਵੀ ਨੇ। ਮੈਂ ਉਹਨਾਂ ਨੂੰ ਇਸ ਮੇਲੇ ਤੇ ਆਉਣ ਤੇ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਕਿ ਆਪਣੇ ਸਮੇਂ ਤੋਂ ਸਮਾਂ ਕੱਢ ਕੇ। ਮੇਰੀ ਦੋ ਕੁ ਵਜੇ ਇਹਨਾਂ ਨਾਲ ਗੱਲ ਹੋਈ ਸੀ ਵੀ ਆਓ, ਤੁਹਾਨੂੰ ਅੱਜ ਆਪਾਂ
ਸ਼ਾਮ ਲਾਲ ਜੀ, ਕੀ ਹਾਲ ਹੈ? ਕੀ ਕਹੋਗੇ ਅੱਜ ਦਾ ਦਿਨ ਗੁੱਗਾ ਨੌਮੀ ਤੇ ਆਏ ਬਡਾਲੇ?
ਅੱਜ ਗਿੱਗਾ ਸਾਡੇ ਵੱਡੇ ਪਿਆਰੇ ਭਰਾ ਸਾਡੇ ਖੁਸ਼ਵੰਤ ਰਾਏ ਗਿੱਗਾ ਜੀ ਨੇ ਸਾਨੂੰ ਮੈਸੇਜ ਲਾਇਆ, ਸਾਨੂੰ ਬੜੀ ਖੁਸ਼ੀ ਹੋਈ ਹੈ ਇੰਨੀ ਸੰਗਤਾਂ ਦੇ ਦਰਸ਼ਨ ਕਰਨ ਦੇ।
ਛਿੰਝ ਦਿਖਾਈਏ ਤੇ ਇਹਨਾਂ ਨੇ ਕਿਹਾ ਕਿ ਮੈਂ ਭਾਜੀ ਜ਼ਰੂਰ ਪਹੁੰਚਾਂਗਾ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਸ਼ਾਮ ਲਾਲ ਜੀ ਗੂੜਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਖੁਸ਼ਵੰਤ ਰਾਏ ਗੀਗਾ ਜੀ ਨੇ
ਕਿੰਨੀ ਲੋੜ ਹੈ ਅੱਜ ਇਹਦੀ ਛਿੰਝਾਂ ਦੀ?
ਹਾਂਜੀ, ਇੱਥੇ ਦੇਖੋ ਅ- ਘੱਟੋ ਘੱਟ ਪੰਜ ਚਾਰ ਪੰਜ ਹਜ਼ਾਰ ਦੇ ਕਰੀਬ ਲੋਕ ਇਕੱਠੇ ਹੋਏ ਹੈ ਤੇ ਅਸੀਂ ਵੀ ਜੋ ਵੀ ਮਾਨਤਾਨ ਹੋਏਗਾ ਬੱਚਾ, ਜਿਹੜੇ ਬੱਚੇ ਇੱਥੇ ਕੁਸ਼ਤੀ ਦੰਗਲ ਦੇ ਵਿੱਚ ਲੜ ਰਹੇ ਹੈ, ਅਸੀਂ ਉਹਨਾਂ ਦਾ ਵੱਧ ਤੋਂ ਵੱਧ ਜੋ ਵੀ ਮਾਨਤਾਨ ਕਰਾਂਗੇ।
ਵਿਸ਼ੇਸ਼ ਤੌਰ ਤੇ ਵਿਸਤਾਰ ਪੂਰਵਕ ਦੱਸਿਆ ਵੀ ਕਿਵੇਂ ਜਿਹੜਾ ਹਾਜ਼ਰੀ ਲੱਗੀ ਹੈ। ਚੌਧਰੀ ਸ਼ਾਮ ਲਾਲ ਜੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਜਿਹੜਾ ਆਈ ਹੈ, ਇਹ ਤੇ ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਖਰੜ ਤੋਂ ਤੋਂ ਉਚੇਚੇ ਤੌਰ ਤੇ ਆਈ ਹੈ।
ਹਾਂਜੀ, ਨਸ਼ਿਆਂ ਦੇ ਉਪਰਾਲੇ ਵਾਸਤੇ ਇੱਕ ਇੱਕ ਚੀਜ਼ ਬਚੀ ਹੈ ਜਿਹੜੀ ਕਿ ਖੇਡਾਂ ਹੈ।
ਅਕਸਰ ਹੀ ਆਪਾਂ ਕਹਿੰਦੇ ਰਹੇ ਹਾਂ ਚੌਧਰੀ ਸ਼ਾਮ ਲਾਲ ਗੂੜਾ ਜੀ, ਉਹਨਾਂ ਦੇ ਨਾਂ ਦੇ ਨਾਲ ਜਿਹੜੀ ਪ੍ਰਸਿੱਧੀ ਮਿਲੀ ਹੈ, ਪਰ ਰਹਿਣ ਬਸੇਰੇ ਜਿਹੜੇ ਮਾਜਰੀਆਂ ਦੇ ਵਿੱਚ ਹੈ, ਤੇ ਅੱਜ ਸਾਡੇ ਦਰਮਿਆਨ ਪੁੱਜੇ ਨੇ।
ਆ ਜੇ ਅਗਰ ਆਪਾਂ ਆਪਣਾ ਨਵਾਂ ਯੂਥ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਇੱਕ ਇੱਕ ਚੀਜ਼ ਹੈ ਜਿਹੜੀ ਖੇਡਾਂ ਹੈ, ਅਸਾਂ ਯੂਥ ਨੂੰ ਇਸ ਪਾਸੇ ਤੋਰਨ ਦੇ ਉਹ ਕਰਦੇ ਹਾਂ।
ਬਹੁਤ ਬਹੁਤ ਸਵਾਗਤ ਨੇ ਕਿ ਜੀ ਆਇਆਂ ਨੂੰ ਆਖਦੇ ਆ। ਤੇ ਮੈਂ ਮਾਈਕ ਦੇ ਰਾਹੀਂ ਚੌਧਰੀ ਸਾਹਿਬ ਨੂੰ, ਚੌਧਰੀ ਸ਼ਾਮ ਲਾਲ ਜੀ ਨੂੰ ਇੱਕ ਬੇਨਤੀ ਕਰਾਂਗਾ ਵੀ ਕੱਲ ਨੂੰ ਡੱਡੂ ਮਾਜਰੇ ਦੇ ਵਿੱਚ ਮੇਰੇ ਪਿੰਡ ਦੇ ਵਿੱਚ ਦੰਗਲ ਹੈ, ਸਮਾਂ ਕੱਢ ਕੇ ਜ਼ਰੂਰ ਪੁੱਜੇ। ਚੌਧਰੀ ਸ਼ਾਮ ਲਾਲ ਜੀ ਨੂੰ ਮੈਂ ਬੇਨਤੀ ਕਰਾਂਗਾ ਵੀ ਡੱਡੂ ਮਾਜਰੇ ਦੇ ਵਿੱਚ ਵੀ ਤੁਸੀਂ ਉਹ ਡੇਰਾ ਹੀ ਕਹਿੰਦੇ ਵੀ ਗੇੜਾ ਲਾਉਣਾ ਜ਼ਰੂਰ। ਹਲੋ ਪ੍ਰਵਿੰਦਰ ਮੰਡਾਲਾ ਨੇ ਜਲਦੀ ਦੇ ਕੇ ਆਹ ਕੁਸ਼ਤੀ ਵੀ ਬੜੀ ਚੋਟੀ ਦੀ ਹੋਣੀ ਹੈ। ਮੇਰੀ ਬੇਨਤੀ ਹੈ ਜੀ, ਅਸ਼ਵਨੀ ਪਹਿਲਵਾਨ ਬਾਰਨ ਆ ਵੀ, ਅਸ਼ਵਨੀ ਅਖਾੜਾ ਬਾਰਨ ਦੀ ਗੱਲ ਤੁਰਦੀ ਹੈ। ਹਾਂ, ਤੇ ਨਾਲ ਆਵੇਗਾ ਹੱਥ ਜੋੜੀ ਦੇ ਲਈ
ਹੋ ਰਿਹਾ ਹੈ, ਉਹਨਾਂ ਦੇ ਇਸ ਹੌਸਲਾ ਅਫਜ਼ਾਈ ਕਰ ਰਹੇ ਆ ਇਸ ਪੰਡਾਲ ਦੇ ਵਿੱਚ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਆ ਫਿਰ ਤੋਂ ਆਪਾਂ ਚੌਧਰੀ ਸ਼ਾਮ ਲਾਲ ਜੀ ਉੱਤੇ ਦੇ ਤੌਰ ਤੇ ਜਿਹੜੀ ਵੱਡੀ ਉਧਰ ਮੈਂ ਵੇਖੀ ਇੱਥੇ ਦਾ ਛੋਟਾ ਪੁੱਤਰ ਹਰਪ੍ਰੀਤ ਖੂਨੀ ਮਜਰਾ ਨਾਲ ਆਵੇਗਾ। ਇਹ ਕਿੱਧਰਲੇ ਪਾਸੇ ਹੈ? ਅਲੀ ਪਹਿਲਵਾਨ ਮਾਮੂ ਪਰ ਆਹ ਕੁਸ਼ਤੀ ਵੀ ਬੜੀ ਸਪੈਸ਼ਲ ਹੈ, ਸੋਹਣੀ ਕੁਸ਼ਤੀ ਹੋਣੀ ਹੈ, ਸਿਰੇ ਦੀ ਕੁਸ਼ਤੀ, ਗੁਰਸ਼ਰਨ ਖੂਨੀ ਮਾਜਰਾ।
ਡਾਕਟਰ ਪਰਮਿੰਦਰ ਸਿੰਘ ਜੀ ਐਮਸੀ ਖਰੜ ਤੋਂ ਵੀ ਪਾ ਵੀ ਇਸ ਪੰਡਾਲ ਦੇ ਵਿੱਚ ਬੇਨਤੀ ਪ੍ਰਵਾਨ ਕਰਕੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਡਾਕਟਰ ਪਰਮਿੰਦਰ ਸਿੰਘ ਜੀ ਦਾ, ਐਮਸੀ ਸਾਹਿਬ ਜੀ ਦਾ।
ਉਧਰ ਨੇ ਸਾਡੇ ਚੌਧਰੀ ਸ਼ਾਮ ਲਾਲ ਜੀ ਦੇ ਨਾਲ ਨਸੀਬ ਚੌਧਰੀ ਤੇ ਨਾਲ ਰੋਸ਼ਨ ਬਾਈ ਤੇ ਨਾਲ ਲੱਕੀ ਵੀਰ ਹੋਣੀ ਜਿਹੜੇ ਉੱਚੇ ਜਿਹੇ ਤੌਰ ਤੇ ਆਏ ਆ। ਸਾਰੇ ਭਰਾਵਾਂ ਦਾ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਆਪਾਂ ਨੇ। ਵੀਰੇ ਆਪਾਂ ਇੱਧਰ ਖੜ ਜਾਂਦੇ, ਕੋਈ ਗੱਲ ਨਹੀਂ। ਇਧਰਲੇ ਪਾਸੇ ਲੈ ਵੀ ਗੁਰਸ਼ਰਨ ਅੱਜ ਨਾਨਕਿਆਂ ਦਾ ਪਿੰਡ ਹੈ ਨੌਜਵਾਨਾਂ, ਕਿਤੇ ਗੱਲ ਉਹ ਨਾ ਹੋ ਜਾਵੇ।
ਭਜਨ ਜੀ, ਪਹਿਲਾਂ ਤਾਂ ਮੁਬਾਰਕਾਂ, ਤੁਹਾਡਾ ਨਾਂ ਪਦਮ ਸ਼੍ਰੀ ਵਾਸਤੇ ਜਾ ਰਿਹਾ। ਕੀ ਕਹੋਗੇ, ਅੱਜ ਦਾ ਦਿਨ ਪਹੁੰਚੇ ਹੋ ਇੱਥੇ ਬਡਾਲੇ ਛਿੰਝਾਂ 'ਚ,
ਧੰਨਵਾਦ ਜੀ ਤੁਹਾਡਾ।
ਕੀ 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 ਕਹੋਗੇ ਅੱਜ ਦਾ ਦਿਨ, ਛਿੰਝਾਂ ਦੀ ਕੀ ਲੋੜ ਆ?
ਹਾਂ, ਬਹੁਤ ਬਹੁਤ ਧੰਨਵਾਦ। ਉਧਰ ਖਜ਼ਾਨਚੀ ਸਾਹਿਬ ਜਸ਼ਨ ਕਹਿੰਦਾ ਵੀ
ਤਰ੍ਹਾਂ ਵੱਡੇ ਮਹਾਨ ਸੰਤ, ਕਿਸੇ ਮਹਾਤਮਾ ਸੰਤ ਨੇ ਕੋਈ ਸੇਧ ਦਿੱਤੀ ਹੋਇਆ ਆਉਣ ਵਾਲੀਆਂ ਪੀੜ੍ਹੀਆਂ ਨੂੰ, ਜਿਹੜੀਆਂ ਕੌਮਾਂ ਉਹਨਾਂ ਨੇ ਦਿੱਤੀ ਹੋਈ
ਪ੍ਰਵਿੰਦਰ ਪ੍ਰਧਾਨ ਹੋਣੀ ਵੀ ਜਿੰਨੀ ਰੱਬ ਰੂਪੀ ਸੰਗਤ ਜਿਹੜੀ ਅੱਜ ਦਾ ਦੰਗਲ ਦੇਖਣ ਲਈ ਪੁੱਜੀ ਹੈ, ਸਾਰਿਆਂ ਦਾ ਇੱਕ ਇੱਕ ਚੱਲਿਆ ਹੋਇਆ ਕਦਮ ਸਿਰ ਮੱਥੇ। ਇੱਕ ਵਾਰੀ ਸਾਰੀ ਰੱਬ ਰੂਪੀ ਸੰਗਤ ਆਪਣੇ ਲਈ ਤਾੜੀਆਂ ਮਾਰਦੇ ਜਿਹੜੇ ਦੰਗਲ ਦੇਖਣ ਲਈ ਆਏ ਆ, ਕੁਸ਼ਤੀ ਨੂੰ ਪਿਆਰ ਕਰਦੇ ਆ, ਅੱਜ ਦੇ ਦੰਗਲ ਨੂੰ ਕਾਮਯਾਬ ਬਣਾਇਆ।
ਹੱਥ ਜੋੜੀ ਜੋ ਇਹਨਾਂ ਨੇ ਰਸਤਾ ਦਿੱਤਾ ਹੈ, ਉਹਨੂੰ ਕਾਇਮ ਰੱਖਦੀਆਂ ਹੈ। ਉਹ ਚੰਗੇ ਅਸੂਲਾਂ ਦੇ ਵਿੱਚ ਹੋਣ ਕਰਕੇ ਆਪਣੀ ਜਿਹੜਾ ਸਮਾਂ ਹੈ ਉਹ ਸਮੇਂ ਦੇ ਵਿੱਚ ਤਰੱਕੀਆਂ ਕਰ ਸਕਦੇ ਆ।
ਸਾਰੇ ਭਰਾਵਾਂ ਦਾ ਧੰਨਵਾਦ। ਇਧਰਲੇ ਪਾਸੇ ਮੈਂ ਵੇਖ ਰਿਹਾ ਵੀ ਸਾਹਮਣੇ ਆਓ ਸਿਰੇ ਦੀ ਕੁਸ਼ਤੀ ਸਾਹਿਲ ਸ਼ੇਰੋਂ ਤੇ ਨਾਲ ਕ੍ਰਿਸ਼ਨ ਭੁੱਟਾ ਤਿਆਰ ਰਹੋ, ਜਿੱਤੇ ਬਾਤ ਸੁਣਦੇ ਨੇ ਪਹਿਲਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਾਅਦ ਬੇਨਤੀ ਕਰਦੇ ਆ ਵੀ ਜਲਦੀ ਦੇ ਕੇ ਜਿਹੜਾ ਸੁੱਖਾ ਬੁਲਾਰੀ ਤੇ ਨਾਲ ਬੇਨਤੀ ਹੈ, ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ। ਅੱਜ ਕੇ ਦੇ ਵੀ ਦੰਗਲ ਬਡਾਲੇ ਦਾ ਹੈ ਔਰ ਗੱਲਾਂ ਜਿਹੜੀਆਂ ਨੇ ਅਸਰ ਬਡਾਲੇ ਦੀਆਂ ਤੁਰਦੀਆਂ ਨੇ। ਇਹ ਦੋ ਪਿੰਡ ਇਕੱਠੇ ਮੇਲੇ ਜਾਂਦੇ ਆ ਜਦੋਂ ਵੀ ਖੇਡ ਮੇਲੇ ਹੁੰਦੇ ਆ।
ਪ੍ਰਬੰਧਕ ਕਮੇਟੀ ਦੇ ਮੈਂਬਰ ਸੁਖਵੀਰ ਰਾਣਾ ਜੀ ਨਾਲ ਨੇ, ਹਾਕਮ ਸਿੰਘ ਜੀ ਨੇ, ਅਵਤਾਰ ਸਿੰਘ ਜੀ ਬਡਾਲੇ ਦੇ ਰੌਣਕਾਂ ਵਧਾਉਣ ਤੇ ਕਮੇਟੀ ਵੱਲੋਂ, ਸਟੇਜ ਵੱਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਜਿਹੜੇ ਪੁੱਜਦੇ ਜਾ ਰਹੇ ਆ ਤੇ ਦੰਗਲ ਦੇ ਵਿੱਚ ਦੰਗਲ ਨੂੰ ਕਾਮਯਾਬ ਕਰਨ ਦੇ ਲਈ ਗੁਰੂ ਜੀਰਕਪੁਰ ਤੇ ਨਾਲ ਮੇਰੀ ਬੇਨਤੀ ਵੀ ਕਿਉਂਕਿ ਪਹਿਲਵਾਨਾਂ ਦਾ ਪਿੰਡ ਹੈ ਤੇ ਬਾਬਾ ਬਾਬਾ ਇਦਾਂ ਹੀ ਹੈ ਵੀ ਜਦੋਂ ਕੁਸ਼ਤੀ ਮੁੱਕ ਗਈ, ਕੁਸ਼ਤੀ ਸ਼ੁਰੂ ਕਰ ਲੈਣੀ ਹੈ।
ਚੱਲ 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 ਜਲਦੀ ਆ ਜਾ, ਆ ਜਾ।
ਇਹ ਬੇਨਤੀ ਹੈ ਪਹਿਲਵਾਨਾਂ ਨੂੰ ਜਿੱਤੇ ਬਾਤ ਸੁਣਦੇ ਆ, ਆਓ ਤਿਆਰੀ ਵਿੱਚ ਰਹਿਣਗੇ।
ਤੇ ਮੋਨਾ ਸਰਪੰਚ ਜੀ ਚੋਹਟਾ ਤੋਂ ਪਹੁੰਚੇ ਨੇ, ਬਹੁਤ ਬਹੁਤ ਸਤਿਕਾਰ ਉਹਨਾਂ ਦਾ ਮੇਲੇ ਦੀਆਂ ਹੌਸਲਾ ਰੌਣਕਾਂ ਵਧਾਉਣ ਦੇ ਲਈ ਬਹੁਤ ਬਹੁਤ ਧੰਨਵਾਦ।
ਉਧਰ ਜਸ਼ਨ ਖਜ਼ਾਨਚੀ ਸਾਡਾ ਛੋਟਾ ਵੀਰ ਮਾਂ ਬੋਲੀ ਪੰਜਾਬੀ ਦੇ ਲਈ ਇੱਕ ਹਜ਼ਾਰ ਦੇ ਵੱਡੇ ਮਾਣ ਪੈਦਾ ਕਰਦਾ ਹੈ। ਤੇ ਭੁੱਜੇ ਆ ਹਰਮੀਤ ਮਾਵੀ, ਤਨਵੀਰ ਗਿੱਲ। ਉਧਰ ਪੈਣ ਤੇ ਕੁਸ਼ਤੀ ਦੇ ਜਿਹੜੇ ਫੈਸਲੇ। ਲਓ ਦਰਸ਼ਕ ਵੀਰੋ, ਜਿਹੜਾ ਆਹ ਪਹਿਲਵਾਨ ਆਉਂਦਾ ਨਾ ਸਲਾਮੀ ਲੈਣ ਲਈ, ਇਹ ਹੈ ਅਜੇ ਪਹਿਲਵਾਨ। ਲੈ ਵੀ ਪ੍ਰਦੀਪ, ਆਹ ਫਿਰ ਨੌਜਵਾਨਾ ਪ੍ਰਦੀਪ ਸਪਲੈਂਡਰ ਜੀਰਕਪੁਰੀਆ। ਬੜੀ ਰੱਬ ਰੂਪੀ ਸੰਗਤ ਤਾੜੀਆਂ ਮਾਰਦੇ ਦੱਬ ਕੇ। ਬਹੁਤ ਬਹੁਤ ਧੰਨਵਾਦ ਹੈ ਰੱਬ ਰੂਪੀ ਸੰਗਤ ਦਾ, ਉਹਦੇ ਚੌਧਰੀ ਸ਼ਾਮ ਲਾਲ ਜੀ ਦਾ ਫਿਰ ਤੋਂ ਆਪਾਂ ਧੰਨਵਾਦ ਕਰਦੇ ਆ ਔਰ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਆਪਾਂ। ਇਧਰਲੇ ਪਾਸੇ ਅਜੇ ਬਾਰਨ ਤੇ ਚੱਕਰ ਲਾਉਗੀ, ਕਮੇਟੀ ਨੂੰ ਬੇਨਤੀ ਕਰਦੇ ਹਾਂ ਜੀ, ਜੋਨੀ ਰਾਣਾ ਜੀ, ਆਪਾਂ ਜ਼ਰੂਰ ਆਹ ਜਿਹੜਾ ਚੱਕਰ ਲਾਉਣਾ ਹੁਣ ਪਹਿਲਵਾਨਾਂ ਨੇ ਉਹਨਾਂ ਨੂੰ ਸਰੋਪੇ ਪਾ ਕੇ ਅੰਦਰ। ਇਧਰਲੇ ਪਾਸੇ ਆਹ ਕੁਸ਼ਤੀ ਮੈਨੂੰ ਲੱਗਦਾ ਵੀ ਗੁਰਸ਼ਰਨ ਹੈ ਖੁੰਡੀ ਮਾਜਰੇ ਵਾਲਾ, ਇਹ ਖੁੰਡੀ ਮਾਜਰੇ ਵਾਲਾ ਗੁਰਸ਼ਰਨ ਹੈ। ਇਧਰ ਜਤਨ ਵੀ ਜਿੱਤ ਗਿਆ ਕੁਸ਼ਤੀ ਵੀ, ਜਤਨ ਬਾਰਨ ਤੇ ਨਾ
ਦੇਖੋਗੇ ਕੁਸ਼ਤੀ ਅਜੇ ਵਾਰਨ ਦੀ ਪ੍ਰਦੀਪ ਜੀਰਕਪੁਰੀਆ ਜੋ ਤੁਸੀਂ ਹੁਣੇ ਹੁਣੇ ਤੁਹਾਡੇ ਆਰੰਭ ਹੋਵੇਗੀ, ਉਹਦੇ ਵਿੱਚ ਤੁਸੀਂ ਆਨੰਦ ਮਾਣੋਗੇ। ਬੇਨਤੀ ਹੈ ਜੋ ਅਖਾੜਾ ਭਰ ਗਿਆ ਹੈ ਉਹ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਪਹੁੰਚਣ ਲਈ।
ਲੈ ਵੀ ਆਪ ਜੀਤ ਆਲਮਗੀਰ, ਕੀ ਬਾਤ ਹੈ। ਗੁਰਸ਼ਰਨ ਕੁਸ਼ਤੀ ਜਿੱਤ ਗਿਆ। ਇਧਰ ਢੋਲੀ ਵੀਰ ਆਓ ਇਧਰਲੇ ਪਾਸੇ ਸਟੇਜ ਦੇ ਮੂਹਰੇ। ਮੇਨ ਝੰਡੀ ਵਾਲੇ ਪਹਿਲਵਾਨਾਂ ਦੇ ਨਾਲ ਜਿਹੜਾ ਚੱਕਰ ਲਾਉਣਾ, ਢੋਲੀ ਵੀਰਾਂ ਦੀ ਬੇਨਤੀ ਹੈ। ਉਹ ਸ਼ੁਰੂ ਹੋ ਗਈ ਕੁਸ਼ਤੀ। ਇਧਰਲੇ ਪਾਸੇ ਬਿੱਲੂ ਪਹਿਲਵਾਨ ਜੀ ਕਰੀਆ, ਹਰਪ੍ਰੀਤ ਕੁਸ਼ਤੀ ਜਿੱਤ ਗਿਆ। ਬਾਕੀ ਸੋਹਣੀ ਕੁਸ਼ਤੀ ਜਿਹੜੀ ਹੋਈ ਹੈ। ਆ ਵੀ ਨੌਜਵਾਨ ਜਲਦੀ ਦੇ ਕੇ ਕੁਲਵੀਰ ਤੁਸੀਂ ਸੰਗਤ ਜਿਹੜੀ ਵੱਧ ਚੜ੍ਹ ਕੇ ਜਿਹੜਾ, ਕਿਉਂਕਿ ਪਹਿਲਵਾਨ ਨੂੰ ਦਾਨ ਦਿੱਤਾ ਕਦੇ ਜਾਇਆ ਨਹੀਂ ਗਿਆ, ਸਭ ਤੋਂ ਵੱਡਾ ਦਾਨ ਮੰਨਿਆ ਗਿਆ ਕੀਤਾ ਜਾਂਦਾ ਤੇ ਪਹਿਲਵਾਨਾਂ ਨੂੰ ਵੱਧ ਚੜ੍ਹ ਕੇ ਦਾਨ ਕਰਿਓ। ਬੇਨਤੀ ਹੈ ਰੱਬ ਦੀ ਸੰਗਤ ਨੂੰ ਕਿ ਵੀ ਪਹਿਲਵਾਨ ਜਲਦੀ ਦੇ ਕੇ ਅਗਲੀ ਕੁਸ਼ਤੀ ਦੇ ਤਿਆਰੀ ਦੇ ਨਾਲ ਚੀਮਾ ਚਮਕੌਰ ਸਾਹਿਬ ਆ ਅਸ਼ਵਨੀ ਬਾਰਨ ਦੇ ਨਾਲ ਕਿਹਦੀ ਕੁਸ਼ਤੀ ਨਾਮ ਨਹੀਂ ਲਿਖਿਆ ਦੱਸਿਓ। ਮਨੀ ਸ਼ੇਰੂ ਆ ਤਿਆਰ। ਚੌਧਰੀ ਸ਼ਾਮ ਲਾਲ ਜੀ ਇੱਥੇ ਤੇ ਨਾਲ ਸਾਡਾ ਵੀਰ ਪਾਸੇ ਕਾਲੇ ਲੰਗੋਟੇ ਦੇ ਵਿੱਚ ਕੁਲਵੀਰ ਹੈ ਚੰਡੀਗੜ੍ਹੀਆ, ਅਨੁਰਾਗ ਚਮਕੌਰ ਸਾਹਿਬ ਨਿਚਲੇ ਪਾਸੇ ਹੈ ਆਹ ਲਾਲ ਲੰਗੋਟੇ ਦੇ ਵਿੱਚ। ਉਧਰ ਵੇਖੋ ਵੀ ਕੁਸ਼ਤੀ ਝੰਡੀ ਬਚਾ ਕੇ, ਝੰਡੀ ਬਚਾ ਕੇ ਦੇਖ ਕੇ ਆ ਤਿੱਤਰ ਚੱਕ ਲਈ ਮੜੀ ਅੱਗੇ ਚੱਕ ਲਾ ਪਹਿਲਾਂ, ਬਾਕੀ ਫਿਰ ਬਾਅਦ ਚ ਕਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਦੇ ਨਾਲ।
ਜਸਵੀਰ ਰਾਣਾ ਜੀ ਸਾਰੇ ਹੀ ਆਪਣੇ ਜੋ ਪੰਡਾਲ ਦਾ ਮੇਲੇ।
ਆ ਵੀ ਗੋਲੂ ਪਹਿਲਵਾਨ ਚੰਡੀਗੜ੍ਹ, ਆ ਵੀ ਝੰਡੀ ਜਿਹੜੀ ਇੱਕੀ ਹਜ਼ਾਰ ਦੀ ਅੱਜ ਦੇ ਦਿਨ ਦੀ ਆ। ਇੱਕ ਹੋਰ ਬੋਲਾਂਗੇ ਗਗਨਦੀਪ ਗੋਲੀ ਖੂਨੀ ਮਜਰਾ ਨਾਲ ਆਵੇਗਾ ਜੱਸ ਪਹਿਲਵਾਨ ਮਾਮੂਪੁਰ। ਕਿਆ ਬਾਤ! ਝੰਡੀਆਂ ਇੱਕੀ ਇੱਕੀ ਹਜ਼ਾਰ ਦੀਆਂ ਹੋ ਗਈਆਂ, ਦੋ ਵੱਡੀਆਂ, ਪੰਜ ਕੁਸ਼ਤੀਆਂ ਸਿਰੇ ਦੀਆਂ ਦਿਖਣੀਆਂ ਨੇ ਅੱਜ।
ਵਾਹ ਵਾਹ ਵਾਹ! ਸਰਦਾਰ ਗੁਰਪਾਲ ਸਿੰਘ ਜੀ ਐਮਸੀ ਮੁੜੀ ਖਰੜ, ਸਰਦਾਰ ਜਸਵੀਰ ਸਿੰਘ ਜੀ ਐਮਸੀ ਝੁੰਗੀਆਂ, ਸਰਦਾਰ ਹਰਪ੍ਰੀਤ ਸਿੰਘ ਜੀ ਗੁਜਰਾਲ, ਇਹ ਸਾਰੇ ਹੀ ਅੱਜ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਇਸ ਪੰਡਾਲ ਦੇ ਵਿੱਚ ਆਏ ਨੇ, ਦੰਗਲ ਦੀ ਰੌਣਕਾਂ।
ਦਿਨ ਬਾਰਨ ਤੇ ਨੰਨੂ ਚਮਕੌਰ ਸਾਹਿਬ। ਆਹ ਟਰਾਲੀ ਤੇ ਜਾਓ, ਟਰਾਲੀ ਦੇ ਟਰਾਲੀ ਤੇ ਜਾ ਕੇ ਜਿਹੜਾ ਆਪਾਂ ਮਾਨਤਾਨ ਲੈਣਾ ਆਪਾਂ ਨੇ। ਉਧਰ ਚੌਧਰੀ ਸ਼ਾਮ ਲਾਲ ਜੀ ਵੱਡੀ ਹਾਜ਼ਰੀ ਲਗਾ ਕੇ ਗਏ ਆ। ਚੌਧਰੀ ਸ਼ਾਮ ਲਾਲ ਜੀ, ਕੱਲ ਨੂੰ ਡੱਡੂ ਮਾਜਰੇ ਦੇ ਵਿੱਚ ਪੁੱਜਣਾ ਤੁਸੀਂ ਪੱਕਾ ਆਪਣੀ ਟੀਮ ਦੇ ਨਾਲ, ਇਹ ਬੇਨਤੀ ਹੈ ਚੌਧਰੀ ਸ਼ਾਮ ਲਾਲ ਜੀ ਜ਼ਰੂਰ।